ਮੈਂ ਕਿਹਾ ਨਾ ਸਿੱਧਾ ਬਿਠਾ ਕੇ ਪਤਾ ਨਹੀਂ ਹੁੰਦਾ।
ਉਹ ਯਾਰ ਨਹੀਂ ਡਿੱਗਦਾ, ਉਹ ਨਹੀਂ ਡਿੱਗਦਾ ਮੰਮਾ, ਕੁਛ ਨਹੀਂ ਹੁੰਦਾ। ਮੈਂ ਕਿੰਨਾ ਬੈਠ ਕੇ ਜਾਂਦੀ ਰਹੀ ਹਾਂ। ਬਾਏ, ਘੁੱਟ ਕੇ ਫੜ ਕੇ ਰੱਖੀ। ਹਾਂ। Do not fear when papa is here.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਹੈਗਾ ਜੀ ਸਵੇਰ ਦਾ ਟਾਈਮ ਅੱਜ, ਤੇ ਮੈਂ ਲੱਗੀ ਸੀ ਸਾਫ਼ ਸਫਾਈ ਕਰਨ। ਤੇ ਰਾਤ ਦੀ ਹਨੇਰੀ ਨੇ ਤੁਹਾਨੂੰ ਪਤਾ ਹੀ ਹੈ ਕਿਵੇਂ ਗਾਹ ਪਾਇਆ ਹੋਇਆ, ਮਿੱਟੀ ਮਿੱਟੀ ਜੀ ਹੋਈ ਪਈ ਆ। ਅੱਜ ਤਾਂ ਮੈਨੂੰ ਲੱਗਦਾ ਮੇਰਾ ਵੱਧ ਟਾਈਮ ਲੱਗੂ ਕੰਮ ਦੇ ਵਿੱਚ। ਮੈਂ ਕਿਹਾ ਚੱਲ ਪਹਿਲਾਂ ਮੈਂ ਚਾਦਰ ਵਗੈਰਾ ਝਾੜਦਾ। ਹਾਂਜੀ।
ਹਾਂਜੀ, ਕੀ ਚਾਹੀਦਾ ਹੈ?
ਬੋਲੋ।
ਪਰਸ ਤਾਂ ਦੇ ਦਿਓ।
ਪਰਸ ਇੱਥੇ ਹੀ ਪਿਆ। ਤੇ ਬਸ ਮੈਂ ਹੁਣ ਚਾਦਰ ਵਿਛਾ ਦਾਂ, ਫਿਰ ਤੁਸੀਂ ਕੱਪੜੇ ਦੱਸ ਦਿਓ ਮੈਨੂੰ ਕਿਹੜੇ ਪ੍ਰੈਸ ਕਰਨੇ ਆ, ਫਿਰ ਮੈਂ ਉਹ ਕਰ ਦੂੰਗੀ।
ਕੱਪੜੇ ਜਿਹੜੇ ਕਰਦੇ।
ਕਿੰਨੇ ਵਜੇ ਜਾਣਾ?
ਮੈਂ ਜੇ ਦੇਖਦੇ ਜੀ 9 ਵਜੇ ਦੇਖਦੇ, 9 ਹੀ 10 ਵਜੇ।
ਚਲੋ ਠੀਕ ਆ, ਫਿਰ ਮੈਂ ਉਦੋਂ ਤੱਕ ਕਰ ਦਿੰਨੀ ਆ, ਤੁਸੀਂ ਜਾਇਓ। ਆ ਕੀ ਹੈ?
<laughs> ਪਾਪਾ ਦਾ।
ਪਾਪਾ ਵੀ ਨਾ ਤੇਰੇ, ਹਾਏ ਹਾਏ, ਕਿੱਦਾਂ ਮਿੱਟੀ ਮਿੱਟੀ ਜਿਹੀ ਆਇਆ ਨਾ, ਹੋਰ ਹੀ ਤਰ੍ਹਾਂ ਦੇ ਜਿਵੇਂ ਕੋਈ ਚੁੰਡੀਆਂ ਨਹੀਂ ਕਰ ਜਾਂਦਾ।
ਕੱਲ ਰਾਤ ਸਾਰੇ ਹਨੇਰੀ ਨੇ, ਦੇਖੋ ਇੱਧਰ ਪਿੱਛੇ ਹਲੇ ਸਾਫ਼ ਕਰਨ ਵਾਲਾ, ਮੈਂ ਤੁਹਾਨੂੰ ਦਿਖਾਨੀ ਆ।
ਬਹੁਤ ਬੁਰਾ ਹਾਲ ਆ।
ਆ ਦੇਖੋ ਆਣਾ ਥੱਲੇ ਸਾਰਾ ਗਾਹ ਪਾਤਾ ਆ ਕੇ ਹਨੇਰੀ ਨੇ। ਜੇ ਨਾਲ ਮੀਂਹ ਪੈ ਜਾਂਦਾ ਫਿਰ ਵਧੀਆ ਸੀ, ਫੇਰ ਵਧੀਆ ਸੀ। ਬਾਹਰ ਤਾਂ ਹੈ ਨਾ, ਕੱਲ ਪਾਪਾ ਨੇ ਮੈਂ ਮਾੜਾ ਜਿਹਾ ਮੰਮਾ ਨਾਲ ਉਹ ਕਰਾਤਾ ਬਾਹਰੋਂ ਸਾਰਾ ਵਿਹੜੇ 'ਚ ਪਾਪਾ ਨੇ ਪਾਣੀ ਫੇਰ ਕੇ ਨਾ ਝਾੜੂ ਜਿਹੇ ਨਾਲ ਸਾਰਾ ਬਾਹਰ ਕੱਢਤਾ ਮਿੱਟੀ ਮਿੱਟੀ ਜੀ।
ਆ ਫੇਰ ਵੀ ਬਾਹਰੋਂ ਤਾਂ ਹਾਂ, ਫੇਰ ਵੀ ਮੈਂ ਇੱਕ ਵਾਰੀ ਧੋਊਂਗੀ, ਦੇ ਦੇ ਥੋੜਾ ਧੋ ਦਾਂਗੇ ਇੱਕ ਵਾਰੀ ਫਿਰ ਵੀ।
ਧੋ ਲਾਂਗੇ, ਮਿੱਟੀ ਫੇਰ ਆ ਗਈ ਸੀਗੀ।
ਹਾਂ, ਰਾਤ ਨੂੰ ਇੱਕ ਵਾਰੀ ਇਹਨਾਂ ਨੇ ਮੋਟਾ ਮੋਟਾ ਜਿਹਾ ਕਰਵਾਤਾ ਸੀ ਮਿੱਟੀ ਮੁੱਟੀ ਦਾ।
ਪਰ ਆਏਂ ਹੈ, ਮੌਸਮ ਪੂਰਾ ਠੰਡਾ ਹੋ ਗਿਆ।
ਰਾਤੀ ਵਧੀਆ ਹੋ ਗਿਆ ਸੀ ਹਨਾ, ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਨੀਂਦ ਆ ਗਈ।
ਆ ਦੇਖੋ ਪਾਪਾ ਦੇ ਕੰਮ, ਖੁੱਲ੍ਹਾ ਹੀ ਛੱਡ ਗਏ।
ਹਾਂ, ਕਹਿੰਦਾ ਪਾਪਾ ਵਾਲਾ, ਕਹਿੰਦਾ ਦਾਦੂ ਵਾਲੇ ਪਾਪਾ ਦਾਦੂ ਆ।
ਜਾਇਓ ਫਿਰ ਤੁਸੀਂ, ਮੈਂ ਕੋਈ ਨਾ ਕਰਕੇ ਰੱਖ ਦੂੰਗੀ, ਮਾੜਿਆ ਨਿਬੇੜਦਾ।
ਆਏ ਤੂੰ ਕਰੇ ਨਾ। ਆਓ, ਚੱਪਲਾਂ ਪਾ ਕੇ ਆਓ। ਨਹੀਂ ਲੈਣਾ, ਚੱਲ ਪਾ ਕੇ।
ਅੱਛਾ, ਆਹ ਤਾਂ ਹੋ ਗਿਆ ਕਮਰਾ ਸਾਫ਼।
ਬਸ ਬਾਲ ਦਾ ਕੀ ਕਰ।
ਹਾਂ ਨਾ, ਬਸ ਜ਼ਿਆਦਾ ਨਾ ਕਰਾਇਓ, ਆਹ ਕਰਾ ਲਿਓ।
ਕੱਲੀ ਦਾੜੀ ਕਰਾ ਦੂੰ।
ਆਹੋ।
ਉਹੋ ਜੀ ਕਰਵਾਇਓ ਪਾਪਾ, ਜਿਹੋ ਜੀ ਪਹਿਲਾਂ ਕਰਵਾਈ ਸੀ, ਉਹ ਵਧੀਆ ਸੀ।
ਬਾਹਰ
ਨਾ ਲਾ ਕੇ ਨਾ ਕੇ ਮੈਂ ਤਿਆਰ ਹੋ।
ਚੰਗਾ, ਠੀਕ ਆ, ਜਾਓ ਬਾਹਰ। ਬਾਹਰ ਜਾ।
ਹੁਣ ਲਊਗਾ ਜੀ ਸਿੱਧੂ ਝੂਟਾ, ਕਿਉਂਕਿ ਦਾਦੂ ਚੱਲੇ ਨੇਗੇ ਕੰਮ ਤੇ। ਸਿੱਧੂ, ਤੂੰ ਨਹਾਤਾ ਨੀ? ਹਾਂ, ਹਲੇ ਨਹਾਤਾ ਨੀ। ਝੂਟਾ ਲਿਆ ਫਿਰ ਨਹਾ ਲਈ।
ਹੁਣ ਮੈਂ ਬਾਹਰ ਆਉਂਗੀ ਇੱਥੇ।
ਕੋਈ
ਬਾਹਰ ਠੰਡੀ ਹਵਾ ਚ ਨਾ।
ਚਲੋ ਬਹਿ ਜਾ।
ਹਵਾ ਠੰਡੀ ਠੰਡੀ ਚੱਲ।
ਇੱਥੇ ਨਾਲ ਹੀ ਬਾਹਰ।
ਠੀਕ।
ਆ ਪੁੱਤ, ਇੱਥੇ ਨਮਾ ਲਿਓ, ਵਧੀਆ ਠੰਡੀ ਹਵਾ ਚੱਲਦੀ ਹੈ।
ਠੀਕ ਹੈ।
ਹੂੰ
ਉਹ ਦੇਖੋ ਦਾਦੂ।
ਹੂੰ ਹੂੰ ਕੀ ਦੇਖੀਏ?
ਓਹੋ, ਉਧਰ।
ਕਿੱਧਰ?
ਇੱਧਰ ਕਹਿੰਦਾ, ਇੱਧਰ ਕੈਮਰੇ 'ਚ।
ਕੈਮਰੇ ਕਿ ਨਹੀਂ ਦੇਖਦੇ ਹੁੰਦੇ। ਤੈਨੂੰ ਮੈਂ ਝੂਟਾ ਦੇ ਕੇ ਨਾ ਤੇ ਪਾਪਾ ਨੂੰ ਲੈ ਕੇ ਜਾਣਾ, ਪਾਪਾ
ਤੂੰ ਤਾਂ ਲੈ ਕੇ
ਫੇਰ ਲਿਆ ਦਨੇ।
ਨਾ ਨਾ, ਫੇਰ ਨਹੀਂ, ਫੇਰ ਤਾਂ ਫੇਰ ਹੀ ਰਹਿ ਜਾਂਦੀ ਆ। ਤੁਸੀਂ ਲਿਆ ਦਿਓ ਬਈ। ਕਹਿੰਦੇ ਪਾਪਾ ਫੇਰ ਲਿਆ ਦੋ। ਮੈਂ ਕਿਹਾ ਲਿਆ ਦੋ।
ਇੱਕ ਵਾਰੀ ਮੰਮਾ, ਜਦੋਂ ਅਸੀਂ ਮੋਟਰ ਲੈਣ ਨਹੀਂ ਗਏ ਸੀ, ਤੁਸੀਂ ਕੁਝ ਮੰਗਵਾਇਆ ਸੀ ਪਾਪਾ ਤੋਂ।
ਅੱਜ ਤੁਸੀਂ ਹੁਣ ਉਹੀ ਬਣਾਉਣਾ ਹੈ? ਅੱਜ ਬਣਾਉਣਾ ਕੁਛ
ਤੁਸੀਂ ਕੀ
ਹੋਰ ਹਾਂ ਹਾਂ, ਉਹ ਤਾਂ ਸਾਡਾ
ਚਟਨੀ ਵਾਲਾ?
ਦੇਖਿਆ ਮੰਮਾ?
ਡੇਲੀ ਦਾ ਕੰਮ ਆ।
ਜਦੋਂ ਅਸੀਂ ਮੋਟਰ ਲੈਣ ਨਹੀਂ ਗਏ ਸੀਗੇ, ਉਸ ਤੋਂ ਬਾਅਦ ਜਦੋਂ ਤੁਸੀਂ ਕੁਝ ਮੰਗਵਾਇਆ ਸੀ
ਹਾਂ
ਜਾ ਕੇ ਲੈ ਆਵਾਂਗੇ, ਜਾ ਕੇ
ਪਾਪਾ ਤੋਂ, ਤੁਸੀਂ
ਹਾਂ, ਇੱਕ ਮਿੰਟ ਉਹਦੀ ਗੱਲ ਤਾਂ ਸੁਣੋ।
ਲੈ ਆਵਾਂਗੇ।
ਆ ਕੇ ਪੁੱਛਿਆ ਕਿ ਹਾਂ ਲਿਆਂਦਾ? ਪਾਪਾ ਕਹਿੰਦੇ ਨਹੀਂ ਮਿਲਿਆ ਨਹੀਂ। ਉਦੋਂ ਅਸੀਂ ਗਏ ਹੀ ਨਹੀਂ ਸੀ ਦੁਕਾਨ ਤੇ, ਭੁੱਲ ਗਏ ਸੀ। ਪਾਪਾ ਨੇ ਤੁਹਾਨੂੰ ਹੀ ਕਹਿਤਾ।
ਹੋਰ ਹੁਣ ਵੀ ਕਹਿੰਦੇ ਕਹਿੰਦੇ ਬਾਹੋ ਦੇਖ ਦੂਜਾ ਗੇੜਾ ਹੋ ਗਿਆ। ਬਾਹਰ ਠੰਡਾ ਜਿਹਾ ਲੱਗਦਾ ਨਾ, ਹਵਾ ਠੰਡੀ ਠੰਡੀ ਆ। ਰਾਤ ਦੇਖ ਲੈ ਆਇਆ ਸੀ ਜਿਵੇਂ ਪਤਾ ਨਹੀਂ ਕਿੰਨਾ ਕੁ ਤੂਫਾਨ ਹੁੰਦਾ। ਹੁਣ ਦੇਖ ਲੈ ਹਲਕੀ ਜਿਹੀ ਹਵਾ ਚੱਲਦੀ
ਹੋਰ
ਉਹ ਬਥੇਰਾ ਸੋਹਣਾ ਜਿਹਾ ਆਇਆ ਜੀ।
ਹੈ, ਹਲਕੀ ਹਵਾ ਚੱਲ ਰਹੀ ਆ। ਆ ਜਾ ਸਵਾਰੀ, ਉਤਰਿਆ ਹੁਣ। ਹਾਂ, ਹੁਣ ਨਹਾਈ ਕਰ ਲੈ,
ਹਾਂ, ਕੀ ਗੱਲ, ਮਿੱਠੀ ਨਹੀਂ ਕਰਨੀ ਹੁਣ?
ਬਾਏ ਤਾਂ ਕਰ ਦੇ, ਨਹਾ ਲਈ ਇੱਥੇ, ਬਾਏ ਤਾਂ ਕਰ ਦੇ, ਮਿੱਠੀ ਦਾ ਕਰ ਲੈ।
ਅੱਜ ਨਹੀਂ ਕਰਨੀ ਮਿੱਠੀ? ਕਿਹਦਾ ਕਰ ਰੋਜ਼ ਕਰਦਾ ਨਾ, ਕਹਿੰਦਾ ਅੱਜ ਨਾ ਆਈ ਮੈਂ ਬਾਹਰ ਤੋਂ।
ਮਿੱਠੀ ਤਾਂ ਕਰ ਲੈ, ਰੋਜ਼ ਕਰਦਾ। ਚੱਲ ਚੱਲ,
ਕੋਈ ਨਾ, ਮਿੱਠੀ ਕਰ ਜਾ,
ਚੱਲ ਅਸੀਂ ਉੱਧਰ ਖੜੇ ਆ, ਲੈ ਆਜੋ ਆਜੋ, ਪਾਰੀ ਕਰੀਏ।
ਕੈਮਰੇ ਮੂਹਰੇ ਨਹੀਂ ਕਰਦਾ, ਚੱਲ ਜਾ।
ਜਾ ਮਿੱਠੀ ਕਰ ਲੈ।
ਅੱਗੇ ਰੋਜ਼ ਕਰਦਾ ਉਹਨਾਂ ਕੀ, ਅੱਜ ਭੁੱਲ ਗਿਆ ਅੱਜ ਹੈ?
ਹਾਂ,
ਭੁੱਲ ਗਿਆ। ਬਾਏ ਬਾਏ
ਇਹ ਬਾਏ ਕਰ ਦੇ ਪੁੱਤ।
ਬਾਏ ਤਾਂ ਕਰਦੇ ਸਿੱਧੂ।
ਅੱਜ ਕੀ ਹੋ ਗਿਆ ਇਹਨੂੰ?
ਨਾ ਆਂਦੀ ਕਾਹਦੇ ਵੀ ਆ ਉਹਨੂੰ ਇੱਧਰ ਨਾ ਕਹਿੰਦਾ ਮੈਂ।
ਉਹ ਕਹਿੰਦਾ ਮੈਂ ਹਵਾ ਚ ਨਹਾਉਣਾ, ਕਹਿੰਦਾ ਇੱਥੇ ਹਵਾ ਚ ਨਹਾ ਲਓ ਉਹਨੂੰ ਬਾਹਰ।
ਹਵਾ ਲੈ, ਦੂਜੀ ਸਵਾਰੀ ਵੀ ਬਹਿ ਗਈ।
ਚੱਲ ਲਾ ਲਓ ਗੇਟ, ਫਿਰ ਆਪਾਂ ਇੱਥੋਂ ਕਰ ਲਈਏ ਪਹਿਲਾਂ।
ਨਾ, ਪਹਿਲਾਂ ਮਾੜਾ ਜਿਹਾ ਅੰਦਰੋਂ ਵੀ ਕਰ ਲਈਏ ਸੱਟ।
ਹਾਂ, ਅੰਦਰੋਂ ਹੀ ਲੈ ਆਵਾਂਗੇ ਨਾ ਇੱਧਰ ਨੂੰ।
ਸਿੱਧੂ, ਮੈਂ ਤੈਨੂੰ ਮੋਟਰ ਹਾਂ ਚਲਾ ਦਿੰਨੀ ਆ ਮੋਟਰ, ਤੂੰ ਉਦੋਂ ਤੱਕ ਨਾ ਇੱਥੇ ਬੈਠ ਕੇ ਨਹਾ ਲਾ, ਸ਼ਰਾਰਤਾਂ ਨਾ ਕਰੀ, ਨਹੀਂ ਤਾਂ ਟੂਟੀ ਲੱਗ ਜੂ ਤੇਰੇ। ਠੀਕ ਆ? ਇੱਥੇ ਬੈਠ ਕੇ ਨਾ ਨਹਾ ਲਾ, ਮੈਂ ਤੈਨੂੰ ਦਿੰਨੀ ਆ ਬਾਲਟੀ ਤੇ ਮੱਗ। ਮੈਂ ਪਹਿਲਾਂ ਇੱਕ ਵਾਰੀ ਉਹਨੂੰ ਦੇ ਦਾਂ ਤੇ ਬੈਠ ਕੇ ਨਹਾਉਂਦਾ ਰਹੂਗਾ ਹੌਲੀ ਹੌਲੀ।
ਦੇ ਦੋ ਉਹਨੂੰ।
ਹੋਰ ਫਿਰ ਨਹੀਂ ਤਾਂ ਇਹਨੇ ਪਿੱਛੇ ਪਿੱਛੇ ਘੁੰਮੀ ਜਾਣਾ।
ਆ ਲੈ, ਬੰਦ ਕਰ ਟੂਟੀ ਇੱਕ ਮਿੰਟ। ਦੇਖੇ ਆਏ ਨਾ ਕਰ, ਫਿਸਲ ਜਾਏਗਾ। ਏਦਾਂ ਚੱਕ ਮੇਰੀ ਬੈਗ ਬੱਚੇ।
ਮੰਮਾ, ਪਾਪਾ ਨੇ ਕਿਹਾ ਵੀ ਇਹ ਵੀ ਪਾ ਕੇ ਰੱਖਣੀ ਹੈ, ਨਹੀਂ ਤੇ ਨਹੀਂ ਤਾਂ ਇਤਨਾ ਲੋਕਾਂ ਨੂੰ ਗਿਰ ਜੂਗਾ ਵੀ।
ਚੰਗਾ, ਬੈਠ ਜਾ, ਬਹਿ ਜਾ। ਠੀਕ ਹੈ, ਬਹਿ ਜਾ।
ਦੇਖੋ, ਪਹਿਲਾਂ ਪਾਣੀ ਪਾ ਲਓ
ਮੀਂਹ ਪੂਰਾ ਆ, ਪਾਣੀ ਪਾ ਦੋ ਇਹਦੇ 'ਚ। ਚੱਲ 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 ਚਲੋ, ਇੱਥੇ ਬੈਠ ਕੇ ਨਹਾ ਲੈ, ਸ਼ਰਾਰਤਾਂ ਬਿਲਕੁਲ ਨਹੀਂ, ਠੀਕ ਹੈ?
ਅਸੀਂ ਅੰਦਰੋਂ ਕੰਮ ਕਰੀ ਆਈ।
ਅੰਦਰੋਂ ਕੰਮ ਕਰਨ ਲੱਗੀ ਆ ਮੈਂ। ਚੰਗਾ
ਵੀ ਤੁਸੀਂ ਇੱਥੇ ਹੀ ਰਹੀਓ।
ਕੋਈ ਨਹੀਂ, ਪੂਰਾ ਦਿਨ ਹੈ, ਇੱਥੇ ਹੀ ਆ ਅਸੀਂ, ਕੋਈ ਨਹੀਂ।
ਨਾ ਦੀਦੀ ਨਹੀਂ।
ਹੁਣ ਕਿਹੜਾ ਰਾਤ ਹੈ ਜਿਹੜਾ ਤੈਨੂੰ ਡਰ ਲੱਗਦਾ ਹਨਾ?
ਹਾਂ, ਹੁਣ ਐ ਕਰ ਅਨਮੋਲ, ਕੱਟ ਕੱਟ।
ਹੂੰ।
ਆਨੀ ਆ ਸਿੱਧੂ, ਦੇਖ ਆ ਗਈ, ਆ ਗਈ। ਹਾਂ,
ਆ ਗਿਆ ਸੱਪ ਵਰਗਾ, ਸੱਪ ਵਰਗਾ ਕੁਛ ਆ ਗਿਆ ਉੱਥੇ ਦੇ ਪਿੱਛੇ
ਕੀ ਆ? ਕਿੱਥੇ?
ਕੀ ਹੈ?
ਸੱਪ ਜਿਹਾ।
ਸੱਪ ਵਰਗਾ?
ਨਹੀਂ, ਹੋਈ
ਮੈਨੂੰ ਲੱਗਿਆ ਕਿਤੇ ਕੀੜਾ।
ਤੈਨੂੰ ਉਹੀ ਲੱਗਦਾ ਰਹਿੰਦਾ। ਚੱਲ ਬੈਠ ਨਾ ਲੈ,
ਓਏ
ਇਹ ਬਾਬਾ, ਮੈਨੂੰ ਲੱਗਿਆ ਕਿ ਸੱਪ ਜਿਹਾ ਲੱਗਿਆ ਨਹੀਂ
ਡਰਾ ਤਾਂ ਮੈਨੂੰ ਵੀ। ਨਹੀਂ, ਕੁਛ ਨਹੀਂ ਹੈਗਾ ਪੁੱਤ, ਬੈਠ ਕੇ ਨਾ ਫਿਸਲੇਗਾ। ਬਹਿ ਜਾ, ਚੱਲ।
ਬਹਿ ਗਿਆ।
ਉਹ ਸੈਂਟਰ 'ਚ ਬੈਠ, ਸਾਈਡ ਤੇ ਬਹਿ ਗਿਆ। ਉਹ ਖੜਾ ਹੋ, ਆਏ ਬੈਠ ਨਾ ਲਾ, ਚੁੱਪ ਕਰਕੇ ਹੌਲੀ ਹੌਲੀ। ਠੰਡਾ ਠੰਡਾ ਪਾਣੀ ਹੈ
ਪਿੰਡੇ ਦੇ ਸੁੱਕਾ ਪਿਆ ਗਾ।
ਇਹ। ਆਈ ਚੱਲ, ਖੇਲੇ ਲੱਗਿਆ ਆ ਇੱਥੇ। ਪਾ ਪਿੰਡੇ ਤੇ ਆ ਲੈ, ਪਿੰਡਾ ਤੇ ਤੇਰਾ ਸੁੱਕਾ ਪਿਆ।
ਉਹੀ ਤਾਂ ਕਹਿ ਰਹੀ ਹਾਂ।
ਪਿੰਡੇ ਤੇ ਪਾ। ਹਾਂ, ਨਾ ਲਾ, ਫਿਰ ਮੈਂ ਆਉਂਦੀ ਹਾਂ।
ਹਾਂ।
ਪਾਪਾ ਦੇ ਪ੍ਰੈਸ ਕਰਦਾ ਕੱਪੜੇ ਕਮਾ।
ਹੁਣ ਕਰਨ ਲੱਗੇ ਨੇ ਮੰਮਾ ਪਾਪਾ ਦੇ ਕੱਪੜੇ ਪ੍ਰੈਸ, ਕਿਉਂਕਿ ਹੁਣ ਪਾਪਾ ਨੇ ਜਾਣਾ 9 ਕੁ ਵਜੇ ਨਾਲ ਕੰਮ ਤੇ।
ਮੈਂ ਕਿਹਾ ਪਹਿਲਾਂ ਪ੍ਰੈਸ ਹੀ ਕਰਦਾ, ਫਿਰ ਨਾ ਲਾਈਟ ਦਾ ਨਹੀਂ ਪਤਾ ਹੁੰਦਾ।
ਹੋਰ 8:30 ਹੋ ਗਏ ਨਾ।
ਆਏ ਨਹੀਂ ਜ਼ਿਆਦਾ ਦੇਰ ਬੈਠਾ ਜਾਂਦਾ, ਮੈਂ ਕਿਹਾ ਪਤਾ ਨਹੀਂ ਕਿਉਂ।
ਹੂੰ।
ਧੀਆਂ ਬਖਸ਼ੇ ਸੱਚੇ ਪਾਤਸ਼ਾਹ।
ਕਰਕੇ ਪ੍ਰੈਸ। ਫੋਨ ਲੈ ਕੇ ਹੀ ਨਹੀਂ ਗਏ ਕੋਈ ਵੀ ਨਾਲ।
ਫੋਨ ਭੁੱਲ ਗਏ ਸੀ।
ਹੋਰ ਇਹ ਵੀ ਨਾ ਬਸ ਕਾਹਲੀ ਕਾਹਲੀ ਬਹੁਤ ਤੇ ਪੱਖਾ ਲਾਈਏ।
ਹਾਂ, ਭੁੱਖਾ ਨਾਲ ਮੈਂ ਵੀ ਇੱਥੇ ਬੈੱਡ ਤੇ ਬਹਿ ਜਾ 2 ਮਿੰਟ ਵਾਸਤੇ।
ਉਹਦੇ ਵੱਲ ਵੀ ਨਿਗਾਹ ਮਾਰਦੀ ਰਹੀ ਹਾਂ, ਹੈਗਾ ਵੀ ਸ਼ਰਾਰਤੀ ਹੈ, ਫਿਸਲ ਫਿਸਲ ਨਾ ਜਾਏ, ਮੈਨੂੰ ਉਹਦਾ ਵੀ ਡਰ ਲੱਗਦਾ। 8:30, ਟਾਈਮ ਵੀ ਭੱਜਿਆ ਜਾਂਦਾ ਅੱਜ ਤਾਂ। ਮੈਂ ਇਸ ਵੇਲੇ ਨਹੀਂ ਤਾਂ ਫ੍ਰੀ ਹੋ ਜਾਂਦੀ ਕੰਮ ਕੁਮ ਕਰਕੇ।
ਆਪਾਂ ਸ਼ਾਰਟ ਵੀ ਬਣਾਉਣਾ ਹਲੇ।
ਹੋਰ।
ਤੇ ਗਾਇਜ਼, ਅਸੀਂ ਨਾ ਰੈਸਿਪੀ ਵਾਲੇ ਜਿਹੜੇ ਸ਼ਾਰਟਸ ਪਾਉਂਦੇ ਹੁੰਦੇ ਹਾਂ ਤੇ ਦੂਸਰੇ ਸ਼ਾਰਟਸ ਵੀ ਪਾਉਂਦੇ ਹੁੰਦੇ, ਤੁਹਾਨੂੰ ਸਾਡੇ ਇਹੀ ਚੈਨਲ 'ਤੇ ਦੇਖਣ ਨੂੰ ਮਿਲ ਜਾਣਗੇ ਤੇ ਤੁਸੀਂ ਉਹ ਵੀ ਦੇਖ ਲਿਆ ਕਰੋ। ਬਹੁਤ ਵਧੀਆ ਵਧੀਆ ਮੰਮਾ ਰੈਸਿਪੀ ਬਣਾਉਂਦੇ ਨੇ।
ਅੱਜ ਉਹਨੂੰ ਕੰਮ ਵੀ ਕਰਾ ਦੇ ਸਕੂਲ ਦਾ ਥੋੜਾ।
ਕਰਾ ਦੂੰਗੀ।
ਹੋਰ ਹੱਥ ਹੀ ਨਹੀਂ ਲਾਇਆ ਕੰਮ ਨੂੰ ਤਾਂ ਜਮਾਂ ਵੀ।
ਕਰਾ ਦਿੰਦੇ ਹਾਂ ਕੰਮ ਵੀ। ਕਰ ਲਓ ਪਹਿਲਾਂ ਕੱਪੜੇ ਪ੍ਰੈਸ।
ਜਦੋਂ ਕੱਲ ਨਾਨੀ ਹੁਣੀ ਕਹਿੰਦੇ ਸੀ, ਕਹਿੰਦੇ ਕਦੋਂ ਆਉਂਗੇ? ਮੈਂ ਕਿਹਾ ਅਜੇ ਤਾਂ ਮੰਮੀ ਛੁੱਟੀਆਂ ਸਟਾਰਟ ਹੀ ਹੋਈਆਂ ਨੇ, ਕੋਈ ਨਾ ਆ ਜਾਂਗੇ।
ਹਾਂ।
ਦੇਖਦੇ ਆਂ ਜੇ ਫਿਰ ਕਦੋਂ ਜਾਂਦੇ ਆ। ਮੈਨੂੰ ਐ ਸੀ ਚੱਲ ਮਾਸੀ ਹੋਰੇ ਵੀ ਆ ਜਾਣ, ਫਿਰ ਫੇਰ ਹੀ ਚੱਲੀਏ ਨਾ, ਮਿਲ ਹੋ ਜਾਂਦਾ, ਹੋਰ ਤਾਂ ਕੀ ਹੈ ਫਿਰ, ਪਤਾ ਨਹੀਂ ਕਦੋਂ ਮਿਲਿਆ ਜਾਂਦਾ ਕਦੋਂ ਨਹੀਂ, ਬਹਾਨੇ ਨਾਲ ਤਾਂ ਮਿਲਿਆ ਜਾਂਦਾ।
ਹੂੰ ਹੂੰ।
ਮੈਨੂੰ ਐ ਸੀ ਚੱਲ ਉਦੋਂ ਹੀ ਚੱਲਾਂਗੇ।
ਮੈਂ ਤੇ ਨੂਰ ਤਾਂ ਉਹ ਪੈਕਿੰਗ ਕਰਨੀ ਵੀ ਸ਼ੁਰੂ ਕਰਤੀ। ਮੈਨੇ ਤੇ ਨੂਰ ਨੇ, ਅਸੀਂ ਵੀਡੀਓ ਕਾਲ ਲਾ ਲੈਂਦੇ ਹਾਂ, ਫਿਰ ਸਮਾਨ ਨੋਟ ਕਰਦੇ ਕੀ ਕੀ ਲੈ ਕੇ ਜਾਣਾ, ਉਹ ਸਾਰੀ ਪੈਕਿੰਗ ਕਰ ਰਹੇ ਸੀ। ਹਲੇ ਨਹੀਂ ਜਾਂਦੇ, ਪਰ ਪੈਕਿੰਗ ਅਸੀਂ ਇੰਨੀ ਸਟਾਰਟ ਪਹਿਲਾਂ ਹੀ ਸ਼ੁਰੂ ਕਰਤੀ।
ਤੇ ਮੈਂ ਹੁਣ ਕੱਢ ਰਹੀ ਸੀ ਝਾੜੂ। ਕੱਲ੍ਹ ਦੀ ਹਨੇਰੀ ਨੇ ਤਾਂ ਬਹੁਤ ਹੀ ਮਿੱਟੀ ਜਿਹੀ ਕਰ ਦਿੱਤੀ ਘਰ 'ਚ, ਤੇ ਆਹ ਦੇਖੋ ਕਿੰਨੀ ਮਿੱਟੀ ਹੋਈ ਜਾਂਦੀ ਹੈ। ਚਲ ਮੈਂ ਕਿਹਾ ਫਟਾਫਟ ਮੈਂ ਝਾੜੂ ਕੱਢ ਦੇਵਾਂ, ਤੇ ਕਿੰਨਾ ਖਲਾਰਾ ਜਿਹਾ ਪੈ ਜਾਂਦਾ ਇੱਕ ਦਿਨ ਹਨੇਰੀ ਦੇ ਨਾਲ ਹੀ। ਤੇ ਆਹ ਲੈ ਝਾੜੂ ਦੇ ਨਾਲ ਵਾਲ ਵੀ ਕਿੰਨੇ ਆ ਜਾਂਦੇ ਨੇ। ਇੱਕ ਹੈ ਜਿਹੜੇ ਨਿਆਣੇ ਇੰਨਾ ਗੰਦ ਪਾਉਂਦੇ ਆ, ਕਦੀ ਕੁਛ ਤੋੜ ਕੇ ਸੁੱਟ ਦਿੰਦੇ ਆ, ਕਦੀ ਕੁਛ ਕੱਟ ਵੱਢ ਕੇ, ਕਾਗਜ਼ ਜੇ ਵੀ ਬਸ ਐਂ ਸੁੱਟ ਦਿੰਦੇ ਆ। ਅਨਮੋਲ ਤੇ ਸਿੱਧੂ ਜਮਾਂ ਨਹੀਂ ਕਹਿਣਾ ਮੰਨਦੇ, ਬਹੁਤ ਗੰਦ ਪਾਉਂਦੇ ਨੇ ਇਹ ਤਾਂ। ਤੇ ਜੀ ਚਲੋ ਜੀ, ਹੁਣ ਆਹ ਝਾੜੂ ਕੱਢੀ ਜਾਂਦੇ ਆ, ਇੱਧਰੋਂ ਵੀ ਆ ਕਮਰੇ 'ਚੋਂ ਵੀ ਕੱਢ ਦੇਵਾਂ ਝਾੜੂ ਫਟਾਫਟ ਹੁਣ ਮੈਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਤਾਂ ਜੋ ਰੋਜ਼ ਸਾਡੀਆਂ ਨਵੀਆਂ-ਨਵੀਆਂ ਵੀਡੀਓਜ਼ ਤੁਹਾਨੂੰ ਦੇਖਣ ਨੂੰ ਮਿਲਣ।
ਝਾੜੂ ਤਾਂ ਲਾ ਲਿਆ ਸੀਗਾ ਤੇ ਹੁਣ ਅਸੀਂ ਲੱਗੇ ਸੀ ਵਿਹੜਾ ਬਾਹਰੋਂ ਧੋਣ। ਤੇ ਅਨਮੋਲ ਕਹਿੰਦੀ, ਮੰਮੀ, ਮੈਂ ਵੀ ਨਾਲ ਕਰਵਾ ਦਿੰਦੀ ਆ। ਮੈਂ ਤਾਂ ਉਹਨੂੰ ਮਨਾ ਕੀਤਾ ਸੀ, ਮੈਂ ਕਿਹਾ ਚੱਲ ਕੋਈ ਨਾ, ਤੂੰ ਰਹਿਣ ਦੇ, ਵੀ ਮੈਂ ਆਪੇ ਹੀ ਹੌਲੀ ਹੌਲੀ ਕਰ ਲੂੰ। ਕਹਿੰਦੀ, ਨਹੀਂ ਮੰਮੀ, ਤੁਹਾਨੂੰ ਵੀ ਬੈਕ ਦੀ ਪ੍ਰੋਬਲਮ ਹੈਗੀ ਹੈ, ਦੁਖਦੀ ਹੈ ਤੁਹਾਡੀ ਪਿੱਠ, ਮੈਂ ਕਰਵਾ ਦਿੰਦੀ ਹਾਂ ਤੁਹਾਡੀ ਹੈਲਪ। ਤੇ ਉਹ ਵੀ ਚੱਲ ਮੇਰੇ ਨਾਲ ਲੱਗੀ ਸੀ। ਚਲੋ ਦੋਨੇ ਜਣੀਆਂ ਨੇ ਫਟਾਫਟ ਅਸੀਂ ਫਿਰ ਬਾਹਰੋਂ ਵਿਹੜਾ ਵੀ ਧੋ ਲਿਆ।
ਲਓ ਜੀ, ਇੱਥੋਂ ਤਾਂ ਸਾਫ਼ ਹੋ ਗਿਆ, ਕਰ ਦਿੱਤਾ ਹੈਗਾ ਤੇ ਹੁਣ ਬਾਹਰੋਂ ਕਰ ਰਹੇ ਨੇਗੇ ਮੰਮਾ। ਧੁੱਪ ਕਿੰਨੀ ਹੋਈ ਪਈ ਹੈ। ਪੂਰਾ ਸਾਫ਼ ਹੋ ਗਿਆ। ਓਏ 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 ਓਏ, ਤੂੰ ਕਿੱਧਰ ਡਿੱਗੇਗਾ? ਗਿੱਲਾ ਨੀਚੇ।
ਨਹੀਂ ਡਿੱਗਦਾ।
ਨਹੀਂ ਡਿੱਗ।
ਮੈਨੂੰ ਗੋਡੀ ਚੱਕ ਕੇ ਬਾਹਰ ਲੈ ਦੋ।
ਨਹੀਂ, ਇੱਥੇ ਬੈਠ। ਜੇ ਸਕੂਟਰੀ ਡਿੱਗ ਗਈ ਸਿੱਧੂ, ਦੇਖ ਲਾ ਫਿਰ ਤੇਰੇ ਸੱਟ ਵੱਜੂ।
ਉਹ ਨਹੀਂ ਡਿੱਗਦੀ।
ਗੱਲ ਮੰਨ ਲਿਆ ਕਰ। ਦੇਖੋ, ਇਹ ਜਮਾਂ ਨਹੀਂ ਗੱਲ ਮੰਨਦਾ। ਕਮੈਂਟ ਵਿੱਚ ਲਿਖਿਆ, ਸਿੱਧੂ ਗੱਲ ਮੰਨ ਲਿਆ ਕਰ ਆਪਣੀ ਦੀਦੀ ਦੀ, ਐਂ ਲਿਖਿਓ ਕਮੈਂਟ ਵਿੱਚ, ਫਿਰ ਇਹਨੂੰ ਪਤਾ ਲੱਗੂਗਾ। ਮੰਨੇਗਾ ਜੇ ਕਮੈਂਟ ਵਿੱਚ ਲਿਖਣਗੇ ਤਾਂ?
ਨਹੀਂ।
ਕਿਆ?
ਹਾਂ, ਮੰਨੂਗਾ।
ਮੰਨੇਗਾ ਤਾਂ ਸਾਰੇ ਲਿਖਿਓ, ਠੀਕ ਹੈ, ਕਮੈਂਟ ਵਿੱਚ, ਤਾਂ ਕਿ ਮੇਰਾ ਕਹਿਣਾ ਮੰਨਣ ਲੱਗ ਜੇ। ਹੋ ਗਿਆ ਮੰਮਾ, ਕਰ ਲਓ ਫਿਰ।
ਅੱਜ ਗਊ ਹੀ ਨਹੀਂ ਆਈ ਕੋਈ, ਹੁਣ ਤਾਂ ਅੱਗੇ ਸਵੇਰੇ ਸਵੇਰੇ ਆ ਕੇ।
ਲਿਓ, ਬਾਲਟੀ ਮੈਂ ਰੱਖੀ ਆਉਂਦੀ ਹੈ ਵਾਸ਼ਰੂਮ 'ਚ। ਜੀ ਪਾਪਾ ਵੀ ਆ ਗਏ ਨੇਗੇ ਕਟਿੰਗ ਕਰਾ ਕੇ। ਲਿਓ।
ਹਾਂ।
ਇਸ ਵਾਰ ਥੋੜੀ ਜ਼ਿਆਦਾ ਛੋਟੀ ਹੋ ਗਈ।
ਬਸ ਚੱਲਦੇ ਆਂ ਜੀ, ਇੱਕ ਮਿੰਟ। ਖੋਲੋ ਗੇਟ।
ਜਾਣਾ? ਅੱਛਾ, ਖੋਲ ਦਿੰਨੀ।
ਗੇਟ ਖੋਲ।
ਲਿਆਂਦਾ ਨਹੀਂ ਸਮਾਨ? ਇਹ ਕੀ?
ਆ ਖੋਲੀਆਂ ਦੇ ਜੀ।
ਇਹ
ਉਹਦਾ ਬੰਦ ਕਰ ਦੇ। ਬਸ ਆ ਗਏ, ਬਸ 2 ਮਿੰਟ। ਹੋਰ ਤਾਂ ਨਹੀਂ ਕੁਛ?
ਨਹੀਂ।
ਹੈਲੋ ਬਾਈ।
ਹਾਂ ਬਾਈ।
ਗਾਈ ਕੀ ਹੁੰਦਾ? ਗਾਈਜ਼।
ਓ ਬਾਈ।
Hello guys.
ਸਿੱਧਾ ਬੈਠ ਕੇ ਜਾ।
ਹੋਰ ਤਾਂ ਨਹੀਂ ਕੁਛ ਮੈਂ ਕਿਹਾ?
ਅੱਜ
ਹੋਰ ਤਾਂ ਨਹੀਂ ਕੁਛ?
ਨਾ।
ਅੱਜ ਮੈਂ ਟਰਾਲੀ ਦੇਖ ਕੇ ਚੱਲੂ।
ਉਹ ਤੁਸੀਂ
ਮੈਂ ਨਹੀਂ ਜਾ ਰਹੀ, ਪਾਪਾ ਜਾ ਰਹੇ ਨੇ ਤੇ
ਬਸ
ਆਏ ਫਿਰ ਸਿੱਧਾ ਬਿਠਾਓ ਪਹਿਲਾਂ,
ਸਿੱਧੂ।
ਇੱਕ ਮਿੰਟ ਆ ਗਿਆ ਮੈਂ।
ਡਿੱਗੂਗਾ।
ਉਹ ਕੀ ਕਹਿੰਦੇ ਨੇ, ਮੈਂ ਕੀ ਕਹਿੰਦਾ ਗਾ, ਉਹ ਕੱਢ ਕੇ ਰੱਖ ਲਿਆ ਲਾਉਣ ਵਾਸਤੇ।
ਮੈਂ ਕੀ ਕਹਿੰਦੀ ਸੀ? ਅੱਛਾ, ਉਹਨੂੰ ਪਹਿਲਾਂ ਬਿਠਾਓ ਸਿੱਧਾ।
ਉਹ ਕੁਛ ਨਹੀਂ ਡਿੱਗਦਾ ਹੁੰਦਾ।
ਮੈਂ ਕਿਹਾ ਨਾ ਸਿੱਧਾ ਬਿਠਾਓ, ਪਤਾ ਨਹੀਂ ਹੁੰਦਾ।
ਉਹ ਨਹੀਂ ਡਿੱਗਦਾ, ਉਹ ਨਹੀਂ ਡਿੱਗਦਾ ਮੰਮਾ, ਕੁਛ ਨਹੀਂ ਹੁੰਦਾ। ਮੈਂ ਕਿੰਨਾ ਬੈਠ ਕੇ ਜਾਂਦੀ ਰਹੀ ਹਾਂ। ਬਾਏ, ਘੁੱਟ ਕੇ ਫੜ ਕੇ ਰੱਖੀ। ਹਾਂ, do not fear when papa is here. ਆ ਗਏ, ਆ ਗਏ, ਆ ਗਏ, ਆ ਗਏ। ਪਧਾਰੀਏ। ਲਓ ਵੀ ਸਮਾਨ।
ਨਾਲ ਉਰੇ ਦੇਖ ਕੀ ਹੋ ਗਿਆ। ਦੇਖੋ।
ਹਾਂ।
ਦੇਖੋ ਦੀਦੀ, ਮੈਂ ਉਲਟਾ ਬੈਠਾ ਸੀ। ਅੱਜ
ਹਾਂ।
ਥੱਲੇ ਲਾ, ਥੱਲੇ ਲਾ ਦੇ।
ਪਾਪਾ ਵੀ ਲੈ ਕੇ ਆਏ ਨੇ ਮਿੱਟੀ ਲੱਸੀ।
ਲਿਓ,
ਅੱਛਾ ਅੱਛਾ ਅੱਛਾ,
ਵਧੀਆ ਨਹੀਂ।
ਉਹ ਤਾਂ ਕੱਢ ਲੈਂਦੇ ਆ, ਕੋਈ ਨਹੀਂ। ਤੇ ਮੇਰਾ ਪਹਿਲਾਂ ਸ਼ੈਂਪੂ ਲਾ ਕੇ ਧੋਤਾ ਲਾ।
ਮੰਮੀ, ਮੰਮੀ ਦਿਖਾਵਾਂ ਕੀ ਲੈ ਕੇ ਆਏ ਨੇ ਪਾਪਾ?
ਕੋਈ ਨਹੀਂ, ਮੈਂ ਰੱਖ ਦਿੰਦੀ ਹਾਂ, ਬਾਅਦ ਚ ਦੇਖ ਲਾਂਗੇ ਕੀ ਲਿਆਏ ਨੇ।
ਰੁਕ, ਮੈਂ ਮੰਮੀ
ਹਾਂ,
ਤੇ ਹੁਣ ਹੋ ਗਈ ਸੀ ਜੀ ਸ਼ਾਮ, ਤੇ ਸਵੇਰ ਤਾਂ ਅਸੀਂ ਕੰਮ ਕੁਮ ਕਰਕੇ ਮਤਲਬ ਥੱਕ ਵੀ ਗਏ ਸੀਗੇ। ਉਸ ਤੋਂ ਬਾਅਦ ਫਿਰ ਅਸੀਂ ਵਲੌਗ ਬਣਾਇਆ ਨਹੀਂ ਹੈਗਾ ਤੇ ਰੈਸਟ ਕਰਨ ਲੱਗ ਗਏ। ਤੇ ਦੁਪਹਿਰੇ ਤਾਂ ਅਸੀਂ ਸੁੱਤੇ ਪੂਰੇ ਥੱਕੇ ਪਏ ਸੀਗੇ। ਤੇ ਹੁਣ ਹੋ ਗਈ ਸੀ ਸ਼ਾਮ, ਤੇ ਅਸੀਂ ਇਹਨਾਂ ਨੂੰ ਕਿਹਾ ਚਲੋ ਸਾਨੂੰ ਗੇੜਾ ਗੂੜਾ ਹੀ ਕਢਾ ਲਿਆਓ, ਤੇ ਕਹਿੰਦੇ ਚਲੋ ਫਿਰ ਤਿਆਰ ਹੋ ਜਾਓ। ਹੁਣ ਅਸੀਂ ਤਿਆਰ ਹੋ ਗਏ ਹਾਂ ਤੇ ਜਾਂਦੇ ਹਾਂ ਜੀ ਮਾਰਕੀਟ, ਜਾ ਕੇ ਆਉਂਦੇ, ਥੋੜਾ ਮੋਟਾ ਘੁੰਮ ਫਿਰ ਆਈਏ, ਮਾੜੀ ਮੋਟੀ ਹਵਾ ਲੱਗ ਜੂਗੀ।
ਤੇ ਹਨਾ ਸਮਾਨ ਵੀ ਮਾੜਾ ਜਿਹਾ ਲਿਆਉਣਾ ਸੀ, ਬਸ ਉਹ ਲੈ ਆਵਾਂਗੇ।
ਹਾਂ, ਥੋੜਾ ਮੋਟਾ ਸਮਾਨ ਵੀ ਹੈਗਾ ਜਿਹੜਾ ਲਿਆਉਣਾ, ਉਹ ਵੀ ਲੈ ਆਵਾਂਗੇ।
ਛੋਟਾ ਮੋਟਾ।
ਹਾਂ, ਤੇ ਜਾ ਕੇ ਆਉਂਦੇ ਹਾਂ ਅਸੀਂ। ਚਲੀਏ? ਪਾਪਾ ਕਿੱਥੇ ਗਏ? ਆਹ ਲਾ ਦੋ ਸਾਰੇ ਉੱਪਰੋਂ।
ਗੇਟ।
ਬਸ ਪਿੱਛੋਂ ਲਾਉਣ ਦੀ ਲੋੜ, ਪਿੱਛੋਂ ਹੀ ਲਾਉਣਾ ਪੈਣਾ।
ਹਾਂ, ਠੀਕ ਆ, ਚਲੋ ਫਿਰ। ਬਸ ਟਾਈਮ ਜੇ ਨਾ ਆ ਕੇ ਨਾ ਫਿਰ ਉਹ ਦੇਖਣਾ ਜੋਤ ਲਾਉਣੀ।
ਆ ਲੈ
ਪਾਦਰਾ ਪਾਦਰਾ ਆ ਗਿਆ।
ਚਲੋ, ਆ ਕੀ ਸੀ?
ਸਿੱਧ ਕਰ ਲੈ।
ਅੱਛਾ, ਐਨਕਾਂ ਲਾ ਕੇ ਜਾਣੀਆਂ ਕਹਿੰਦਾ।
ਐਨਕਾਂ।
ਆ ਲੈ, ਰੱਖਣ ਵਾਸਤੇ ਥੋੜੀ, ਲਾਉਣ ਵਾਸਤੇ ਹੈ ਤਾਂ।
ਨਾ ਨਾ, ਨਹੀਂ ਮੰਮਾ।
ਡਰਾਇੰਗ ਰੂਮ ਦੀ ਲਾਉਣੀ ਹੈ।
ਹਾਂਜੀ, ਆਹ ਲਾ ਦਿੰਨੇ ਲਾਈਟ, ਕਈ ਵਾਰ ਹਨੇਰਾ ਹੋ ਜਾਂਦਾ।
ਆਹਾ ਇੱਧਰ।
ਕੀ ਹੈਂ, ਕੀ ਕਹਿੰਦੇ?
ਦਾਦੀ ਕੋ ਪੂਰੀ ਗਾੜ ਕੀ
ਇਹਨੂੰ ਕਿਹਾ ਸੀ ਮੈਂ ਅਨਮੋਲ ਨੂੰ।
ਅਸੀਂ ਆ ਗਏ ਹਾਂ ਜੀ ਗੁਰਦੁਆਰੇ, ਹੁਣ ਚੱਲਦੇ ਆਂਗੇ ਹੁਣ ਅਸੀਂ ਮੱਥਾ ਟੇਕਣ ਵਾਸਤੇ।
ਗੁਰਦੁਆਰਾ ਸਾਹਿਬ ਆ ਗਏ ਸੀ ਅਸੀਂ ਤੇ ਚਲੋ ਪਹਿਲਾਂ ਗੁਰਦੁਆਰਾ ਸਾਹਿਬ ਚੱਲਦੇ, ਉਸ ਤੋਂ ਬਾਅਦ ਦੇਖਦੇ ਕਿੱਥੇ ਜਾਣਾ।
ਹਾਂਜੀ। ਹਾਂ,
ਕਾਫੀ ਟਾਈਮ ਹੋ ਗਿਆ ਸੀਗਾ, ਆਇਆ ਨਹੀਂ ਗਿਆ ਗਰਮੀ ਦੇ ਕਰਕੇ। ਥੋੜਾ ਜਿਹਾ ਮੌਸਮ ਵੀ ਠੀਕ ਹੈ, ਹਵਾ ਚੱਲਦੀ ਹੈ ਨਾਲੇ ਵਧੀਆ।
ਗਰਮੀ ਦੇ ਕਰਕੇ ਆਇਆ ਨਹੀਂ ਗਿਆ ਤੇ ਹੁਣ। ਹਾਂ, ਉਹ ਕਿਹੜਾ ਪੋਸਟਰ ਪੋਸਟਰ ਦੇਖਿਓ ਕਿਹੜਾ ਲੱਗੇ?
ਹੈ
ਲਓ ਜੀ।
ਇਹ ਹੈ ਜੀ ਬਰਨਾਲੇ ਦਾ ਗੁਰਦੁਆਰਾ ਬਾਬਾ ਨਾਮਦੇਵ ਜੀ। ਤੇ ਗੁਰੂ ਘਰ ਲਗਾ ਕੇ ਹਾਜ਼ਰੀ ਅਸੀਂ ਹੁਣ ਚੱਲੇ ਸੀ ਬਾਜ਼ਾਰ, ਤੇ ਥੋੜਾ ਜਿਹਾ ਸਮਾਨ ਲੈਣ ਵਾਲਾ ਸੀ, ਹੁਣ ਲੈਣ ਚੱਲਦੇ ਹਾਂ। ਜਦੋਂ ਹਨੇਰਾ ਹੁੰਦਾ ਨਾ ਕਈ ਵਾਰ। ਗਰਮੀਆਂ 'ਚ ਤਾਂ ਸ਼ਾਮ ਨੂੰ ਰੌਣਕਾਂ ਲੱਗਦੀਆਂ ਬਾਜ਼ਾਰਾਂ 'ਚ। ਆ ਦੇਖਿਆ ਕਿਵੇਂ
ਗਰਮੀ ਚ ਤਾਂ ਇਹ ਜਿਹੀ
ਹਨਾ, ਕਿੰਨਾ ਵਧੀਆ ਲੱਗ ਰਿਹਾ ਹੈ ਨਾ ਰੋਸ਼ਨੀ, ਠੰਡਾ ਠੰਡਾ ਜਿਹਾ
ਉਹ ਵੀ ਬਾਰਾਂ ਕਰਦਾ ਬਸ ਫਿਰ ਬੜਾ ਟਾਈਮ ਲਾਈ ਜਾਂਦੇ ਤੁਸੀਂ।
ਹੈ। ਤੇ ਲਓ ਜੀ, ਆ ਗਏ ਸੀ ਹੁਣ ਅਸੀਂ ਘਰੇ ਵਾਪਸ ਲੈ ਕੇ ਸਮਾਨ ਬਾਜ਼ਾਰ ਚੋਂ।
ਖੁੱਲਿਆ ਨਹੀਂ ਅਨਮੋਲ?
ਨਹੀਂ ਯਾਰ,
ਆਂਦਿਆਂ ਨੂੰ ਮੈਨੂੰ ਲੱਗਦਾ ਲਾਈਟ ਵੀ ਹੈ ਨੀ ਗੀ ਹੁਣ।
ਖੋਲ।
ਖੁੱਲਿਆ ਨਹੀਂ,
ਸਟਰੀਟ ਲਾਈਟ ਤਾਂ ਚੱਲੀ ਜਾਂਦੀ ਹੈ, ਦੇਖ ਇੱਧਰ ਹੋ,
ਮੈਂ ਤਾਂ ਬੰਦ ਹੋ ਜਾਂਦਾ, ਖੁੱਲਦਾ ਨਹੀਂ।
ਮੈਨੂੰ ਲੱਗ ਰਿਹਾ ਉਧਰ ਮੀਟਰਾਂ 'ਚ ਵੀ ਤਾਂ ਹੈ ਨਹੀਂ ਸੀ ਲਾਈਟ।
ਹੋ ਗਈ, ਹੋ ਗਿਆ।
ਰਹਿਣ ਦੇ, ਨਹੀਂ ਖੁੱਲਦਾ ਤਾਂ ਪਾਪਾ ਨੂੰ ਦੇ ਦੇ,
ਤੂੰ ਐ ਤੇ ਕਈਆਂ ਦੀ
ਸਿਰਫ ਇੱਕ ਗੇੜਾ ਰਹਿ ਗਿਆ।
ਖੋਲ ਦੇਣਗੇ।
ਸਲਾਹ ਮੈਂ ਕਈਆਂ ਕੁੱਤੇ ਤੇਰਾ ਦੀ ਰਮਾ ਰਾਮ ਹੈ
ਚੱਲ ਕੋਈ ਨਹੀਂ, ਇੱਕ ਗੇੜਾ ਪਾਪਾ ਦੇ ਦੇਣਗੇ।
ਹਰੀ ਸਲਵਾਰ ਤਰਲੇ ਦੀ ਪਾ ਕੇ ਨਾਲ ਗੱਡੀਆਂ।
ਤੁਸੀਂ ਕੀ ਗਾਈ ਜਾਂਦੇ ਹੋ?
ਕੁਛ ਨਹੀਂ, ਗਾਣਾ ਕਰਨਾ।
ਗਾਣਾ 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 ਨਹੀਂ ਗਾਉਂਦੇ ਹੁੰਦੇ।
ਤੇਰੀ ਖੁਸ਼ੀ ਜਾਮ ਤੇਰੀ ਖੁਸ਼ੀ ਜਾਮ।
ਦੇਖ
ਹਾਂ, ਸੱਚੀ ਲਾਈਟ ਗਈ ਹੋਈ ਹੈ।
ਤੁਸੀਂ ਖੋਲ ਦੋ, ਤੋਂ ਖੁੱਲਣਾ ਨਹੀਂ।
ਹਾਂ, ਸੱਚੀ ਤੇ ਲਾਈਟ ਗਈ ਹੋਈ ਹੈ।
ਚਲੋ।
ਫਰਿੱਜ 'ਚ ਦੇਖੋ ਲਾਈਟ ਆਉਂਦੀ ਆ। ਸਾਰੀਆਂ ਲਾਈਟਾਂ ਨਾ ਲਾਇਓ।
ਹਾਂ, ਸੱਚੀ ਤੇ ਲਾਈਟ ਗਈ ਹੋਈ ਹੈ।
ਗਈ ਹੋਈ ਹੈ ਬਈ ਲਾਈਟ। ਚਲੋ ਲਾਤੀ ਇੱਧਰਲੀ ਲਾਈਟ।
ਆ ਗਈ ਡਾਡੂ।
ਸਾਰੀਆਂ ਨਾਲ ਲਾਈ।
ਤੇ ਬਸ ਆ ਗਏ ਸੀ ਹੁਣ ਘਰੇ।
ਕਈਆਂ ਦੀ ਤੇ ਕਈਆਂ ਦੀ ਸਲਾਹ।
ਹਾਏ ਅਨਮੋਲ, ਮੈਨੂੰ ਵੀ ਦੇ ਠੰਡਾ ਠੰਡਾ ਪਾਣੀ, ਪਾਪਾ ਨੂੰ ਵੀ ਦੇ ਦੇ। ਕੀ ਹੋ ਗਿਆ?
ਬਸ ਕੁਝ ਨਹੀਂ ਹੋਇਆ।
ਛਿਪਕਲੀ ਦੇਖੋ,
ਉਹ ਫਿਰ ਵਿਚਾਰੇ ਉਹਨਾਂ ਨੇ ਵੀ ਕਿਤੇ ਨਿਕਲਣਾ ਹੀ ਹੈ।
ਇੱਕ ਉਹ ਸੀ ਉੱਪਰ ਕੋਨੇ 'ਚ।
ਕੋਈ ਨਹੀਂ ਕੁਛ। ਚਲੋ ਪਾਪਾ ਨੂੰ ਵੀ ਦੇ ਦੇ ਪਾਣੀ ਤੇ ਮੈਨੂੰ ਵੀ ਦੇ ਦੇ ਗਲਾਸ 'ਚ ਪਾ ਕੇ।
ਕਰ ਦੋ ਸਾਰੀ ਨਿਕਲ ਨਿਕਲ ਨਿਕਲ।
ਚਲੋ ਰੋਟੀ ਵੀ ਬਣਾਉਣੀ ਆ ਹਜੇ, ਟਾਈਮ ਲੇਟ ਹੋ ਗਏ।
ਉਹ ਕਿੰਨਾ ਭਾਰੀ ਹੈ ਮੰਮਾ, ਕਿੰਨਾ
ਜੋ ਤੇ ਫਿਰ ਅੱਜ
ਹਾਂ
ਭਾਰੀ ਹੈ, ਕਿੰਨਾ ਭਾਰੀ ਹੈ।
ਲਿਆ।
ਚਲੋ ਅੱਜ ਕੰਮ ਵੀ ਬਹੁਤ ਹੋ ਗਏ ਵੈਸੇ, ਨਿਬੜ ਗਏ ਸੀ ਤੇ ਟਾਈਮ ਹੋ ਗਿਆ ਰੋਟੀ ਪਾਣੀ ਦਾ। ਬਣਾਉਣੀ ਆ ਮੈਂ ਰੋਟੀ।
ਉਹ ਮੰਮਾ, ਛਿਪਕਲੀ ਦਾ ਬੱਚਾ।
ਲਾਈਟ ਵੀ ਇੱਕ ਗਈ ਹੋਈ ਹੈ।
ਮੰਮਾ, ਦੇਖੋ ਛਿਪਕਲੀ ਦਾ ਬੱਚਾ।
ਹਾਂ ਛਿਪਕਲੀ ਛਿਪਕਲੀ। ਚਲੋ ਤੁਸੀਂ ਉੱਥੇ ਬੈਠੋ, ਮੈਂ ਰੋਟੀ ਬਣਾਉਂਗੀ। ਚਲੋ ਉੱਥੇ ਜਾਓ।
ਛਿਪਕਲੀ ਦੀ
ਤੇ ਅੱਜ ਦਾ ਵਲੌਗ ਜੀ ਅਸੀਂ ਇੱਥੇ ਹੀ ਐਂਡ ਕਰਦੇ ਹਾਂ। ਤੇ ਜੇ ਤੁਹਾਨੂੰ ਵਲੌਗ ਅੱਛਾ ਲੱਗਿਆ ਤੇ ਲਾਈਕ ਤੇ ਸ਼ੇਅਰ ਕਰ ਦਿਓ। ਜੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣਾ ਧਿਆਨ ਰੱਖਿਓ।
ਤੇ ਰੱਖ ਲਓ ਨਾ।
ਅਨਮੋਲ ਤੂੰ ਇੱਦਾਂ ਫੜ ਲਿਆ ਕਰਨਾ, ਨਾਲੇ ਮੈਂ ਉੱਦਾਂ ਕਰੀ ਜਾਂਦੀ ਨਾ।
ਮੰਮਾ, ਤੂੰ ਸਿਰ ਉੱਤੇ ਆਏ ਰੱਖ ਲੈ, ਆਏ ਰੱਖ ਲੈ।
ਓਏ ਇਹਨੂੰ ਰੱਖ ਸਿੱਧੇ ਇੱਥੇ। ਨਾ ਨਾ, ਖਿੱਚੇ ਨਹੀਂ ਮੈਂ।